ਫੁੱਟਬਾਲ ਟੂਰਨਾਮੈਂਟ ਦੌਰਾਨ 14 ਸਾਲਾਂ ਬੱਚੇ ਨੂੰ ਗੋਲੀ ਮਾਰਨ ਵਾਲੇ ਕਥਿਤ ਮੁਲਜ਼ਮ ਦਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ। ਤਾਂ ਪੁਲਿਸ ਨੇ ਨਾਕਾਬੰਦੀ ਦੌਰਾਨ ਇਸ ਮੁਲਜ਼ਮ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਮੁਲਜ਼ਮ ਵੱਲੋਂ ਭੱਜਣ ਦੀ ਕੋਸ਼ਿਸ਼ ਕਰਦਿਆਂ ਪੁਲਿਸ ਪਾਰਟੀ ਉੱਤੇ 3 ਰਾਊਂਡ ਫਾਇਰ ਕਰ ਦਿੱਤੇ ਗਏ। ਤਾਂ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਚੱਲੀਆਂ ਗੋਲੀਆਂ ਦੌਰਾਨ ਇੱਕ ਗੋਲੀ ਮੁਲਜ਼ਮ ਦੇ ਜਾ ਲੱਗੀ ਹੈ, ਜਿਸ ਕਾਰਨ ਮੁਲਜ਼ਮ ਜ਼ਖਮੀ ਹੋ ਗਿਆ ਤੇ ਉਸ ਨੂੰ ਇਲਾਜ ਦੇ ਲਈ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਾਣਕਾਰੀ ਦੇ ਅਨੁਸਾਰ ਫੁੱਟਬਾਲ ਖਿਡਾਰੀ ਗੁਰਸੇਵਕ ਸਿੰਘ ਦੇ ਕਤਲ ਮਾਮਲੇ ਦੇ ਵਿੱਚ ਇਹ ਐਨਕਾਊਂਟਰ ਕੀਤਾ ਗਿਆ। ਮੁਲਜ਼ਮ ਕੋਲੋਂ ਇੱਕ 9 mm ਦਾ ਪਿਸਟਲ ਅਤੇ 3 ਜਿੰਦਾ ਰੌਂਦਾਂ ਸਮੇਤ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਤਾਂ ਮੁਲਜ਼ਮ ਦੀ ਪਹਿਚਾਣ ਹੈ ਜਿਹੜੀ ਕਰਨ ਸਿੰਘ ਉਰਫ ਲੁੰਬੜ ਵਾਸੀ ਚਵਿੰਡਾ ਵਜੋਂ ਹੋਈ ਹੈ। ਤਾਂ ਮੁਲਜ਼ਮ ਦੀ ਪਹਿਚਾਣ ਕਰਨ ਸਿੰਘ ਉਰਫ ਲੁੰਬੜ ਵਾਸੀ ਚਵਿੰਡਾ ਦੇਵੀ ਵਜੋਂ ਹੋਈ ਹੈ। ਤਾਂ ਬੀਤੀ 8 ਮਾਰਚ ਨੂੰ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਚੱਲ ਰਹੇ ਇੱਕ ਫੁੱਟਬਾਲ ਟੂਰਨਾਮੈਂਟ ਦੌਰਾਨ 14 ਸਾਲਾ ਗੁਰਸੇਵਕ ਸਿੰਘ ਨੂੰ ਗੋਲੀ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਤਾਂ ਕਤਲ ਕਰਨ ਵਾਲੇ ਕਥਿਤ ਮੁਲਜ਼ਮ ਕਰਨ ਸਿੰਘ ਦਾ ਪੁਲਿਸ ਵੱਲੋਂ ਦੇਰ ਰਾਤ ਐਨਕਾਊਂਟਰ ਕੀਤਾ ਗਿਆ। ਇਸ ਮੌਕੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੇ ਦੱਸਿਆ ਕਿ ਪਿੰਡ ਖੱਬੇ ਰਾਜਪੂਤਾਂ ਗਰਾਊਂਡ ਦੇ ਵਿੱਚ ਫੁੱਟਬਾਲ ਮੈਚ ਤੋਂ ਬਾਅਦ ਇਨਾਮ ਵੰਡ ਸਮਾਰੋਹ ਦੌਰਾਨ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉੱਥੇ ਮੌਜੂਦ ਗੁਰਪ੍ਰੀਤ ਸਿੰਘ ਉਰਫ ਫੌਜੀ ਉੱਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤਾ ਗਿਆ ਸੀ, ਜੋ ਕਿ ਫਾਇਰ ਦੌਰਾਨ ਇੱਕ ਗੋਲੀ ਉੱਥੇ ਮੌਜੂਦ 14 ਸਾਲ ਦੇ ਫੁੱਟਬਾਲ ਖਿਡਾਰੀ ਗੁਰਸੇਵਕ ਸਿੰਘ ਦੇ ਲੱਕ ਵਿੱਚ ਜਾ ਲੱਗੀ, ਜਿਸ ਕਾਰਨ ਉਸ ਦੀ ਜਾਨ ਚਲੀ ਗਈ ਸੀ। ਤਾਂ ਉਕਤ ਮਾਮਲੇ ਤੋਂ ਬਾਅਦ ਲਗਾਤਾਰ ਪੁਲਿਸ ਵੱਲੋਂ ਕਥਿਤ ਮੁਲਜ਼ਮ ਦੀ ਭਾਲ ਕੀਤੀ ਜਾ ਰਹੀ ਸੀ ਤੇ ਅੱਜ ਉਕਤ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ।
ਅੱਜ ਜਿਹੜੀ ਘਟਨਾਕ੍ਰਮ ਇਹ ਆ, 8/3/25 ਨੂੰ ਖੱਬੇ ਰਾਜਪੂਤਾ ਪਿੰਡ ਦੇ ਵਿੱਚ ਫੁੱਟਬਾਲ ਦਾ ਮੈਚ ਸੀ ਗਰਾਊਂਡ ਦੇ ਵਿੱਚ। ਉਹ ਜਦੋਂ ਸਾਰੀਆਂ ਟੀਮਾਂ ਨੇ ਕੰਪਲੀਟ ਹੋ ਗਏ ਮੈਚ ਤੇ ਸ਼ਾਮ ਨੂੰ ਆਪਣਾ ਇਨਾਮ ਵੰਡ ਸਮਾਰੋਹ ਚੱਲ ਰਿਹਾ ਸੀ ਤੇ ਉੱਥੇ ਇੱਕ ਇਸ ਪਿੰਡ ਦਾ ਗੁਰਪ੍ਰੀਤ ਸਿੰਘ ਫੌਜੀ ਆ, ਜਿਹੜਾ ਫੌਜ ਦੇ ਵਿੱਚ ਸੀ, ਉਹ ਵੀ ਚੰਗਾ ਪਲੇਅਰ ਆ। ਉਹਨੂੰ ਪਿੰਡ ਵਾਲੇ ਟੀਮ ਨੇ ਉਹਨੂੰ ਬੁਲਾਇਆ ਸੀ। ਉਹ ਆਪਣੇ ਉੱਥੋਂ ਫੌਜ ਦੇ ਵਿੱਚੋਂ ਛੁੱਟੀ ਲੈ ਕੇ ਇੱਥੇ ਆਇਆ ਸੀ। ਇਸੇ ਪਿੰਡ ਦਾ ਇੱਕ ਅਮਰ ਹੈਗਾ। ਇਹ ਦੋਨੇ ਪਹਿਲਾਂ ਕਿਤੇ ਇਕੱਠੇ ਇੱਕ ਪੜ੍ਹਦੇ ਵੀ ਰਹੇ ਆ। ਆਪਸ ਵਿੱਚ ਇਹਨਾਂ ਦੀ ਕੋਈ ਪੁਰਾਣੀ 5-7 ਸਾਲ ਪਹਿਲਾਂ ਦੀ ਕੋਈ ਆਪਸੀ ਕੁੱਟਿਆ ਸੀ ਇੱਕ ਦੂਜੇ ਨੂੰ ਤੇ ਉਹ ਉਹਦੇ ਮਨ ਦੇ ਵਿੱਚ ਸੀਗਾ ਵੀ ਮੈਂ ਇਹਨੂੰ ਸਬਕ ਸਿਖਾਉਣਾ। ਉਹਨੇ ਕੀ ਕੀਤਾ, ਇਹ ਬੰਦੇ ਹਾਇਰ ਕਰਕੇ ਅਮਰ ਨੇ, ਜੋ ਕਿ ਅੱਜ ਦੀ ਡੇਟ 'ਚੋਂ ਬਾਹਰ ਹੈਗਾ, ਤੇ ਉਹਨੇ ਬੰਦੇ ਹਾਇਰ ਕਰਕੇ ਇਹਨਾਂ ਤੇ ਫਾਇਰਿੰਗ ਕਰਵਾਈ ਸੀ। ਇਹ ਜਿਹਦੇ ਨਾਲ ਇਹ ਗੁਰਪ੍ਰੀਤ ਵੀ ਇੰਜਰਡ ਹੋਇਆ ਸੀ, ਜਿਹੜਾ ਫੌਜ 'ਚ ਆ ਮੁੰਡਾ, ਤੇ ਇਹ ਨਾਲ ਹੀ ਉਹਦੇ ਲਾਗੇ ਖੜਾ ਸੀਗਾ ਗੁਰਸੇਵਕ ਸਿੰਘ। ਇਹ 14-15 ਸਾਲ ਦਾ ਸੀ, ਨੰਗਲੀ ਪਿੰਡ ਪੈਂਦਾ ਸਾਡੇ ਮਹਿਤੇ ਥਾਣੇ ਦੇ ਵਿੱਚ ਹੀ, ਤੇ ਤਿੰਨ ਭਰਾਵਾਂ ਦਾ ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀ। ਉਹਦੀ ਮੌਕੇ ਤੇ ਹੀ ਇੱਥੇ ਇੰਜਰਡ ਹੋ ਗਿਆ ਸੀ ਤੇ ਡੈਥ ਹੋ ਗਈ ਸੀ ਗੋਲੀ ਲੱਗਣ ਦੇ ਨਾਲ। ਉਹਦੇ ਵਿੱਚ ਅਸੀਂ ਪਰਚਾ ਰਜਿਸਟਰਡ ਕੀਤਾ ਸੀ। ਪਰਚਾ ਰਜਿਸਟਰਡ ਕਰਨ ਤੋਂ ਜਿਹੜਾ ਮੇਨ ਸੀਗਾ ਮੋਟਰਸਾਈਕਲ ਚਲਾਉਣ ਵਾਲਾ ਤਾਂ ਅਸੀਂ ਪਹਿਲਾਂ ਹੀ ਰਾਉਂਡ ਅਪ ਕਰ ਲਿਆ। ਇਹ ਸੀਗਾ ਕਰਨ ਚਵਿੰਡਾ ਦੇਵੀ ਦਾ ਰਹਿਣ ਵਾਲਾ ਇਹਨੂੰ ਅਸੀਂ ਨਾਮਜ਼ਦ ਕੀਤਾ ਸੀ ਤੇ ਅੱਜ ਇਹ ਇਨਫੋਰਮੇਸ਼ਨ ਐਸਐਚਓ ਸਾਹਿਬ ਨੂੰ ਮਿਲੀ ਸੀ ਮਹਿਤਾ ਨੂੰ ਕਿ ਇਹ ਅਮਰ ਦੀ ਮਾਤਾ ਵੀ ਜਿਹੜੀ ਹੈ ਇਸ ਕੰਮ ਦੇ ਵਿੱਚ ਇਨਵੋਲਵ ਸੀ। ਉਹ ਅਸੀਂ ਅਰੈਸਟ ਪਾ ਕੇ ਅੰਦਰ ਭੇਜੀ ਹੈ ਜੇਲ੍ਹ ਦੇ ਵਿੱਚ। ਉਹਦੀ ਜ਼ਮਾਨਤ ਦੇ ਲਈ ਇਹ ਕੋਈ ਕਾਗਜ਼ ਪੱਤਰ ਲੈਣ ਆਇਆ ਸੀ। ਉਹ ਇਨਫੋਰਮੇਸ਼ਨ ਮਿਲੀ ਇਹਨਾਂ ਨੇ ਫਿਰ ਖੱਬਿਆਂ ਤੋਂ ਬੋਝੇ ਨੂੰ ਜਿਹੜਾ ਜਾਂਦਾ ਰਸਤਾ, ਇਹਦੇ ਤੇ ਨਾਕਾ ਲਾਇਆ ਸੀ ਤੇ ਸ਼ਾਮੀ 7:15 ਵਜੇ ਜਦੋਂ ਥੋੜਾ ਹਨੇਰਾ ਜਿਹਾ ਹੋ ਗਿਆ ਤੇ ਇਹ ਇੱਕ ਮੋਟਰਸਾਈਕਲ ਇਧਰੋਂ ਆਇਆ, ਇਹਨਾਂ ਨੂੰ ਰੋਕਿਆ। ਇਹ ਸਾਡੇ ਮੁਲਾਜ਼ਮ ਦੋ ਉੱਥੇ ਖੜੇ ਸੀ, ਲੇਕਿਨ ਇਹਨਾਂ ਨੇ ਉਹਨੇ ਤੇਜ਼ ਕਰਕੇ ਅੱਗੇ ਲੰਘਿਆ, ਪਰ ਅਗਲੇ ਮੁਲਾਜ਼ਮ ਅੱਗੇ ਹੋ ਗਏ। ਇਹਨੇ ਨਾਲ ਹੀ ਇੱਥੇ ਮੋੜ ਤੇ ਮੋਟਰਸਾਈਕਲ ਆਪਣਾ ਸੁੱਟਿਆ, ਸਪਲੈਂਡਰ ਆ ਬਿਨਾਂ ਨੰਬਰ ਤੋਂ। ਸੁੱਟ ਕੇ ਤੇ ਸਾਰੀ 9 mm ਦਾ ਪਿਸਟਲ ਆ, ਉਹਦੇ ਨਾਲ ਇਹਨੇ ਫਾਇਰ ਕਰਨੇ ਸ਼ੁਰੂ ਕਰਤੇ। ਅੱਗੇ ਇਹਨਾਂ ਨੇ ਵਾਰਨਿੰਗ ਵੀ ਦਿੱਤੀ, ਪਰ ਉਹਨੇ ਫਿਰ ਵੀ ਤਿੰਨ ਫਾਇਰ ਜਿਹੜੇ ਆ ਇਸ ਸਾਡੀ ਟੀਮ ਦੇ ਉੱਤੇ ਕੀਤੇ, ਪਰ ਚਲੋ ਬਚਾਅ ਹੋ ਗਿਆ। ਸਾਡੇ ਸਾਰੇ ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਨੇ ਆਪਣੇ ਬਚਾਅ ਲਈ ਫਿਰ ਚੌਂਕੀ ਇੰਚਾਰਜ ਨੇ ਆਪਣੇ ਦੋ ਫਾਇਰ ਕੀਤੇ, ਇੱਕ ਉਹਦੇ ਲੱਤ 'ਚ ਲੱਗਾ ਸੱਜੀ 'ਚ ਤੇ ਇੱਕ ਮੋਟਰਸਾਈਕਲ ਤੇ ਲੱਗਾ ਡਿੱਗੇ ਪਏ ਤੇ ਰਾਉਂਡ ਅਪ ਕਰ ਲਿਆ ਇਹਨੂੰ। ਇੰਜਰਡ ਹੋਏ ਨੂੰ ਅਸੀਂ ਆਪਣੀ ਟੀਮ ਦੇ ਨਾਲ ਐਂਬੂਲੈਂਸ ਬੁਲਾ ਕੇ ਤੇ ਬਾਬਾ ਬਕਾਲਾ ਸਾਹਿਬ ਭੇਜ ਦਿੱਤਾ ਹਸਪੀਟਲ। ਇਹ ਮਤਲਬ ਇਹੀ ਹੈ, ਇਹ ਸਾਡਾ ਹੁਣ ਪੂਰੇ ਦਾ ਪੂਰਾ ਕੇਸ ਜਿਹੜਾ ਟਰੇਸ ਹੋ ਗਿਆ ਜੀ।
ਇਹਦੇ ਵਿੱਚ ਸਰ ਹੋਰ ਵੀ ਕੋਈ ਨਾਮਜ਼ਦ ਹੈਗਾ ਬਾਕੀ ਕੋਈ?
ਅਜੇ ਬਾਕੀ ਹੁਣ ਇਹਦੇ ਤੋਂ ਗਾਂਹ ਪੁੱਛਾਂਗੇ ਵੀ ਕੌਣ ਕੌਣ ਬੰਦਾ ਹੈਗਾ। ਉਦਾਂ ਤਾਂ ਇਹਦੇ ਵਿੱਚ ਅਮਰ ਹੈਗਾ, ਉਹਦੀ ਮਾਤਾ ਸੀ, ਉਹ ਅਸੀਂ ਅਰੈਸਟ ਕਰ ਲਏ ਆ, ਹੋਰ ਬੰਦੇ ਜਿਹੜੇ ਸੀ ਸਾਰੇ ਅਰੈਸਟ ਹੋ ਚੁੱਕੇ ਆ। ਹੁਣ ਅਗਲੀ ਗਾਂਹ ਦੀ ਪੁੱਛਗਿੱਛ ਤੇ ਇਹ ਦੱਸੂਗਾ, ਕਿਉਂਕਿ ਮੇਨ ਸ਼ੂਟਰ ਇਹ ਸੀ, ਗੋਲੀਆਂ ਉਦਣ ਇਹਨੇ ਮਾਰੀਆਂ ਸੀ।
ਠੀਕ ਹੈ, ਧੰਨਵਾਦ ਸਰ।